Kangana Ranaut ਦੇ ਵੱਲੋਂ ਜਿਹੜਾ ਹੈ ਐਮਰਜੈਂਸੀ ਫਿਲਮ ਦਾ ਜਿਹੜਾ ਟ੍ਰੇਲਰ ਜਿਹੜਾ ਹੈ ਪਿਛਲੇ ਦਿਨੀ ਰਿਲੀਜ਼ ਹੋਇਆ,
ਵੀ ਜਿੰਨਾ ਪਾੜਾ ਵਧੇਗਾ, ਜਿੰਨੀਆਂ ਲਕੀਰਾਂ ਸਪਸ਼ਟ ਹੋਣਗੀਆਂ ਹਨਾ ਤੇ ਵਿਰੋਧ ਦੀਆਂ ਤੇ ਦੁਸ਼ਮਣੀ ਦੀਆਂ, ਉਹ ਉਨਾ ਹੀ ਜਿਹੜਾ ਸਿੱਖ ਕੌਮ ਦੀ ਜਿਹੜੀ ਮੁਕਤੀ ਆ ਉਹ ਸਾਹਮਣੇ ਆਵੇਗੀ। ਅਸੀਂ ਅਕਾਲ ਤਖਤ ਦਾ ਜਥੇਦਾਰ ਇਹ ਲੇਲੜੀਆਂ ਕਿਉਂ ਕੱਢ ਰਿਹਾ ਵੀ ਉਹ ਫਿਲਮ ਬੰਦ ਕਰੀ ਜਾਵੇ? ਅਸੀਂ ਭੀਖ ਕਾਹਤੋਂ ਕਿਸੇ ਤੋਂ ਮੰਗ ਰਹੇ ਹਾਂ? ਇੱਕ ਇਹ ਤਾਂ ਇੱਕ ਲੜਾਈ ਆ, ਇੱਕ ਸਟਰਗਲ ਚੋਂ ਆਪਾਂ ਲੰਘ ਰਹੇ ਹੈਗੇ ਆ। ਸਾਡੇ ਲਈ ਕੇਪੀਐਸ ਗਿੱਲ ਖਲਨਾਇਕ ਆ, ਉਹਨਾਂ ਲਈ ਨਾਇਕ ਆ। ਸੋ ਇੰਦਰਾ ਗਾਂਧੀ ਉਹਨਾਂ ਦੀ ਨਾਇਕ ਆ ਤੇ ਸੰਤ ਭਿੰਡਰਾਂ ਵਾਲੇ ਉਹਨਾਂ ਦੇ ਖਲਨਾਇਕ ਨੇ। ਸੋ ਇਹ ਨੈਰੇਟਿਵ ਚੋਂ ਸਾਨੂੰ ਲੱਗਦਾ, ਮੈਂ ਇਹਨੂੰ ਸਵਾਗਤਯੋਗ ਸਮਝਦਾ। ਜਿੰਨੀਆਂ ਜ਼ਿਆਦੇ ਫਿਲਮਾਂ, ਜਿੰਨੀਆਂ ਜ਼ਿਆਦੇ ਹਰ ਰੋਜ਼ ਖਬਰਾਂ ਸਿੱਖਾਂ ਦੇ ਖਿਲਾਫ ਆਉਣਗੀਆਂ, ਸਿੱਖਾਂ ਵਿੱਚ ਇੱਕ ਇੱਕ ਕੌਮ ਦੇ ਤੌਰ ਤੇ ਸੋਚਣ ਦਾ ਜਿਹੜਾ ਜਜ਼ਬਾ,
ਮਤਲਬ ਜਿਹੜੇ ਸਿੱਖ ਆਪਣੇ ਕਾਰ ਵਿਹਾਰ ਦੇ ਵਿੱਚ ਬਿਜ਼ੀ ਹੈਗੇ ਨੇ ਜਾਂ ਆਪਾਂ ਕਹੀਏ ਕਿ ਉਧਰਲੇ ਬੰਨੇ ਕੌਮੀਅਤ ਤੌਰ ਤੇ ਨਹੀਂ ਸੋਚਦੇ, ਉਹ ਜ਼ਿਹਨ ਦੇ ਵਿੱਚ ਉਹਨਾਂ ਦੇ ਉਹ ਗੱਲ ਆਉਣੀ ਚਾਲੂ ਹੋਵੇਗੀ।
ਹਾਂ ਬਿਲਕੁਲ।
Kangana Ranaut ਦੇ ਵੱਲੋਂ ਜਿਹੜਾ ਹੈ ਐਮਰਜੈਂਸੀ ਫਿਲਮ ਦਾ ਜਿਹੜਾ ਟ੍ਰੇਲਰ ਜਿਹੜਾ ਹੈ ਪਿਛਲੇ ਦਿਨੀ ਰਿਲੀਜ਼ ਹੋਇਆ ਔਰ Punjab ਦੇ ਵਿੱਚ ਖਾਸ ਕਰਕੇ ਸਿੱਖ ਭਾਈਚਾਰੇ ਦਾ ਉਸ ਦੇ ਵਿੱਚ ਸਿੱਖਾਂ ਦੀ ਜਿਹੜੀ ਹੈ ਕਿਰਦਾਰਕੁਸ਼ੀ ਕਰਨ ਦੀ ਕੋਸ਼ਿਸ਼ ਕੀਤੀ ਗਈ, ਖਾਸ ਕਰਕੇ ਸੰਤ ਜਰਨੈਲ ਸਿੰਘ ਹੁਣਾਂ ਦਾ, ਉਹਨਾਂ ਦੇ ਬਾਰੇ ਜੋ ਕੁਝ ਆਪਣੇ ਵੱਲੋਂ ਹੀ ਜੋ ਕੁਝ ਲਗਾਇਆ ਗਿਆ। ਸਰਦਾਰ avtar singh ਜੀ, ਕੀ ਕਹੋਗੇ ਤੁਸੀਂ ਜਿਸ ਤਰੀਕੇ ਦੇ ਨਾਲ ਲੱਗ ਇਹੀ ਰਿਹਾ ਕਿ ਇਹ ਜਿਹੜੀ ਫਿਲਮ ਹੈਗੀ ਹੈ ਸਿੱਖਾਂ ਦੀ ਪੂਰੀ ਕਿਰਦਾਰਕੁਸ਼ੀ ਕਰੇਗੀ, ਤੁਸੀਂ ਇਹਦੇ ਬਾਰੇ ਕੀ ਸੋਚਦੇ ਹੋ?
ਹਾਂਜੀ, ਸੋ ਮੈਂ ਤਾਂ ਇਹਦਾ ਸਵਾਗਤ ਕਰਦਾ ਹੈਗਾ ਵੀ ਆਮ ਤੌਰ ਤੇ ਤਾਂ ਅਕਾਲ ਤਖਤ ਦੇ ਜਥੇਦਾਰ ਨੇ ਇਹਦਾ ਵਿਰੋਧ ਕਰਿਆ, ਪਰ ਮੈਂ ਇਹਦਾ ਸਵਾਗਤ ਕਰਦਾ। ਆਪਾਂ ਤਾਂ ਲਗਾਤਾਰ ਇਹ ਕਹਿ ਰਹੇ ਹੈਗੇ ਆ ਵੀ ਜਿੰਨਾ ਪਾੜਾ ਵਧੇਗਾ, ਜਿੰਨੀਆਂ ਲਕੀਰਾਂ ਸਪਸ਼ਟ ਹੋਣਗੀਆਂ ਹਨਾ ਤੇ ਵਿਰੋਧ ਦੀਆਂ ਤੇ ਦੁਸ਼ਮਣੀ ਦੀਆਂ, ਉਹ ਉਨਾ ਹੀ ਜਿਹੜਾ ਸਿੱਖ ਕੌਮ ਦੀ ਜਿਹੜੀ ਮੁਕਤੀ ਆ ਉਹ ਸਾਹਮਣੇ ਆਵੇਗੀ। ਅਸੀਂ ਅਕਾਲ ਤਖਤ ਦਾ ਜਥੇਦਾਰ ਇਹ ਲੇਲੜੀਆਂ ਕਿਉਂ ਕੱਢ ਰਿਹਾ ਵੀ ਉਹ ਫਿਲਮ ਬੰਦ ਕਰੀ ਜਾਵੇ? ਅਸੀਂ ਭੀਖ ਕਾਹਤੋਂ ਕਿਸੇ ਤੋਂ ਮੰਗ ਰਹੇ ਹਾਂ? ਉਹਨਾਂ ਦੇ ਨਾਇਕ ਵੱਖਰੇ ਆ, ਸਾਡੇ ਨਾਇਕ, ਲੜਾਈ ਉਹ ਇਹ ਹੈਗੀ ਆ ਸੰਘਰਸ਼ ਹੀ ਇਹ ਹੈਗਾ।
ਜੀ ਜੀ, ਮਤਲਬ ਤੁਸੀਂ ਇਹਨੂੰ ਇਸ ਐਂਗਲ ਤੋਂ ਦੇਖਦੇ ਹੋ ਵੀ ਠੀਕ ਹੈ, ਪੋਜ਼ਿਟਿਵ।
ਬਿਲਕੁਲ, ਹਾਂ, ਵੀ ਤੁਹਾਡੇ ਨਾਇਕ ਸਾਡੇ ਖਲਨਾਇਕ ਨੇ, ਇੰਦਰਾ ਗਾਂਧੀ ਸਾਡੀ ਖਲਨਾਇਕ ਆ, ਤੁਹਾਡੀ ਨਾਇਕ ਆ।
ਜੀ।
ਅਸੀਂ ਕੋਈ ਸਿੱਖ ਜਿਹੜਾ ਦਰਦਮੰਦ ਹੈ ਉਹ ਕਦੇ ਇੰਦਰਾ ਗਾਂਧੀ ਬਾਰੇ ਪੋਜ਼ਿਟਿਵ ਫਿਲਮ ਬਣਾ ਦੂਗਾ? ਕਿਸੇ ਕਿਸੇ ਦਰਦਮੰਦ ਸਿੱਖ ਦੇ ਮਨ ਵਿੱਚ ਇੰਦਰਾ ਗਾਂਧੀ ਲਈ ਚੰਗਾ ਵਿਚਾਰ ਹੈਗਾ? ਬਿਲਕੁਲ ਨਹੀਂ ਹੈਗਾ। ਸੋ ਉਸੇ ਤਰ੍ਹਾਂ ਉਹਨਾਂ ਦੇ ਮਨ ਵਿੱਚ ਸੰਤ ਭਿੰਡਰਾਂ ਵਾਲਿਆਂ ਬਾਰੇ ਚੰਗਾ ਵਿਚਾਰ ਨਹੀਂ ਹੋਣਾ ਚਾਹੀਦਾ। ਇੱਕ ਇਹ ਤਾਂ ਇੱਕ ਲੜਾਈ ਆ, ਇੱਕ ਸਟਰਗਲ ਚੋਂ ਆਪਾਂ ਲੰਘ ਰਹੇ ਹੈਗੇ ਆ। ਸਾਡੇ ਲਈ ਕੇਪੀਐਸ ਗਿੱਲ ਖਲਨਾਇਕ ਆ, ਉਹਨਾਂ ਲਈ ਨਾਇਕ ਆ, ਹਨਾ। ਸਾਡੇ ਲਈ ਸ਼ਹੀਦ ਭਾਈ ਬੇਅੰਤ ਸਿੰਘ ਸਾਡਾ ਅਮਰ ਸ਼ਹੀਦ ਆ, ਉਹਨਾਂ ਲਈ ਖਲਨਾਇਕ ਆ। ਉਹ ਇਹ ਤਾਂ ਰੋਂਦੇ ਆ ਵੀ ਉਹਦਾ ਬੇਟਾ ਐਮਪੀ ਬਣ ਗਿਆ ਨਾ।
ਜੀ ਜੀ।
ਸੋ ਇਹ ਤਾਂ ਨੈਰੇਟਿਵ ਦੀ ਲੜਾਈ ਆ, ਨੈਰੇਟਿਵ ਦੀ ਲੜਾਈ ਲਕੀਰਾਂ ਸਪਸ਼ਟ ਕਰਦੀ ਹੈਗੀ ਆ। ਸੋ ਜਥੇਦਾਰ ਸਾਹਿਬ ਜੇ ਇਹ ਬਿਆਨ ਦਿੰਦੇ ਨਾ ਵੀ ਇਹ ਬਹੁਤ ਸਵਾਗਤਯੋਗ ਕਦਮ ਹੈਗਾ, ਭਾਰਤ ਦੇ ਜਿਹੜੇ ਸਮੁੱਚੇ ਫਿਲਮ ਇੰਡਸਟਰੀ ਦੇ ਜਾਂ ਜਿਹੜੇ ਜਰਨਲਿਸਟ ਆ ਉਹਨਾਂ ਨੂੰ ਇਸ ਤਰ੍ਹਾਂ ਦੇ ਕੰਮ ਬਹੁਤ ਕਰਨੇ ਚਾਹੀਦੇ ਆ ਤਾਂ ਕਿ ਸਿੱਖਾਂ ਵਿੱਚ ਬੇਗਾਨਗੀ ਦੀ ਭਾਵਨਾ ਹੋਰ ਜ਼ਿਆਦਾ ਵੱਧ ਜਾਵੇ, ਲਕੀਰਾਂ ਸਪਸ਼ਟ ਹੋ ਜਾਣ ਤੇ ਸਿੱਖਾਂ ਦੀ ਜਿਹੜੀ ਮੁਕਤੀ ਆ ਉਹ ਨੇੜੇ ਆ ਜਾਵੇ।
ਜੀ।
ਜਦੋਂ ਅਕਾਲ ਤਖਤ ਤੋਂ ਇਹ ਬਿਆਨ ਆਊਗਾ ਸਾਰੇ ਚੁੱਪ ਕਰ ਜਾਣਗੇ, ਅੱਗੇ ਤੋਂ ਕੋਈ ਫਿਲਮ ਨਹੀਂ ਬਣੂਗੀ।
ਸੋ ਇਹ ਨੈਰੇਟਿਵ ਦੀ ਲੜਾਈ ਹੈਗੀ ਆ। ਅਸੀਂ ਕਦੇ ਵੀ ਕੇ ਪੀ ਐਸ ਗਿੱਲ ਦੇ ਹੱਕ ਵਿੱਚ ਜਾਂ ਹਮਾਇਤ ਵਿੱਚ ਫਿਲਮ ਨਹੀਂ ਬਣਾ ਸਕਦੇ। ਉਹਨੇ ਜ਼ੁਲਮ ਕਰਿਆ, ਸਾਡਾ ਉਹ ਖਲਨਾਇਕ ਆ, ਇਹਨਾਂ ਲੋਕਾਂ ਦਾ ਨਾਇਕ ਆ। ਸੋ ਇੰਦਰਾ ਗਾਂਧੀ ਉਹਨਾਂ ਦੀ ਨਾਇਕ ਆ ਤੇ ਸੰਤ ਭਿੰਡਰਾਂ ਵਾਲੇ ਉਹਨਾਂ ਦੇ ਖਲਨਾਇਕ ਨੇ। ਸੋ ਇਹ ਨੈਰੇਟਿਵ ਚੋਂ ਸਾਨੂੰ ਲੱਗਦਾ, ਮੈਂ ਇਹਨੂੰ ਸਵਾਗਤਯੋਗ ਸਮਝਦਾ। ਜਿੰਨੀਆਂ ਜ਼ਿਆਦਾ ਫਿਲਮਾਂ, ਜਿੰਨੀਆਂ ਜ਼ਿਆਦਾ ਹਰ ਰੋਜ਼ ਖਬਰਾਂ ਸਿੱਖਾਂ ਦੇ ਖਿਲਾਫ ਆਉਣਗੀਆਂ, ਸਿੱਖਾਂ ਵਿੱਚ ਇੱਕ ਇੱਕ ਕੌਮ ਦੇ ਤੌਰ ਤੇ ਸੋਚਣ ਦਾ ਜਿਹੜਾ ਜਜ਼ਬਾ,
ਮਤਲਬ ਜਿਹੜੇ ਸਿੱਖ ਆਪਣੇ ਕਾਰ ਵਿਹਾਰ ਦੇ ਵਿੱਚ ਬਿਜ਼ੀ ਹੈਗੇ ਨੇ ਜਾਂ ਆਪਾਂ ਕਹੀਏ ਕਿ ਉਧਰਲੇ ਬੰਨੇ ਕੌਮੀਅਤ ਤੌਰ ਤੇ ਨਹੀਂ ਸੋਚਦੇ, ਉਹ ਜ਼ਿਹਨ ਦੇ ਵਿੱਚ ਉਹਨਾਂ ਦੇ ਉਹ ਗੱਲ ਆਉਣੀ ਚਾਲੂ ਹੋਵੇਗੀ।
ਹਾਂ ਬਿਲਕੁਲ, ਜਦੋਂ ਤੱਕ ਹਰ ਸਿੱਖ ਦੇ ਮਨ ਵਿੱਚ ਕੌਮੀਅਤ ਦਾ ਜਜ਼ਬਾ ਨਹੀਂ ਭਰਦਾ, ਉਦੋਂ ਤੱਕ ਤੁਹਾਡਾ ਜਿਹੜਾ ਅਗਲਾ ਸਟੈਪ ਆ, ਮੈਂ ਕਿਹਾ ਨਾ ਵੀ ਮਾਈਕਰੋ ਨੈਸ਼ਨਲਿਸਟ ਮੂਵਮੈਂਟ ਨਹੀਂ ਚਾਹੀਦੀ ਸਾਨੂੰ, ਪਿਓਰ ਨੈਸ਼ਨਲਿਸਟ ਮੂਵਮੈਂਟ ਚਾਹੀਦੀ ਹੈ ਜਿਹਦੇ ਵਿੱਚ ਇੱਕ ਇੱਕ ਬੰਦਾ ਨੈਸ਼ਨਲਿਸਟ ਹੋਵੇ। ਸੋ ਇੰਡੀਅਨ ਨੈਸ਼ਨਲ ਮੂਵਮੈਂਟ ਵਿੱਚ ਇੱਕ ਇੱਕ ਬੰਦਾ ਨੈਸ਼ਨਲਿਸਟ ਸੀ ਤਾਂ ਉਹਨਾਂ ਨੇ ਆਪਣਾ ਮੁਲਕ ਸਿਰਜਿਆ। ਸੋ ਇਸ ਤਰ੍ਹਾਂ ਦੀਆਂ ਫਿਲਮਾਂ ਆਉਣ ਸਵਾਗਤਯੋਗ ਹੈਗਾ। ਹੋਰ ਜਿਹੜੇ ਸਾਡੇ ਨਾਇਕ ਨੇ ਉਹਨਾਂ ਦੀ ਜਿੰਨੀ ਕਿਰਦਾਰਕੁਸ਼ੀ ਇੰਡੀਅਨ ਮੀਡੀਆ ਤੇ ਇੰਡੀਅਨ ਜਿਹੜੇ ਫਿਲਮ ਮੇਕਰ ਆ ਉਹ ਕਰਨਗੇ, ਉਹਨਾਂ ਸਿੱਖਾਂ ਵਿੱਚ ਕੌਮੀ ਜਜ਼ਬਾ ਮਜ਼ਬੂਤ ਹੋਵੇਗਾ, ਲਕੀਰਾਂ ਸਪਸ਼ਟ ਹੋਣਗੀਆਂ, ਤਾਂ ਤਾਂ ਹੀ ਸਾਡਾ ਜਿਹੜਾ ਅਗਲਾ ਮੰਜ਼ਿਲ ਆ ਉਹ ਸਾਡੇ ਸਾਹਮਣੇ ਆਉਣੀ ਹੈ।
ਜੀ ਬਿਲਕੁਲ ਜੀ। ਤੇ ਦੂਜੇ ਬੰਨੇ ਗੱਲਬਾਤ ਕਰ ਲੈਂਦੇ ਹਾਂ ਯੋਗਿੰਦਰ ਯਾਦਵ ਦੀ, ਜਿਹਨੇ ਕਿ Bhai Amritpal Singh ਹੁਣਾਂ ਦੇ ਆਪਾਂ ਕਹੀਏ ਕਿ ਹੱਕ ਦੇ ਵਿੱਚ ਇੱਕ ਹਾਅ ਦਾ ਨਾਰਾ ਮਾਰਿਆ ਹੈ। ਭਾਵੇਂ ਬਾਅਦ ਦੇ ਵਿੱਚ ਉਹ ਗੱਲ ਜਿਹੜੀ ਹੈ ਗੋਲਮੋਲ ਕਰਕੇ ਦੂਜੇ ਬੰਨੇ ਲੈ ਜਾਂਦੇ ਨੇ, ਪਰ ਕਿਤੇ ਨਾ ਕਿਤੇ ਉਹਨਾਂ ਨੇ ਕਿਹਾ ਵੀ ਉਹਨਾਂ ਨੂੰ ਹੁਣ ਜਿਹੜਾ ਹੈ ਜਦੋਂ ਮੈਂਬਰ ਆਫ ਪਾਰਲੀਮੈਂਟ ਬਣ ਗਏ ਨੇ ਬਾਹਰ ਜਿਹੜਾ ਹੈ ਛੱਡ ਦੇਣਾ ਚਾਹੀਦਾ। ਕਿਵੇਂ ਦੇਖਦੇ ਹੋ ਤੁਸੀਂ ਇਸ ਨੂੰ?
ਹਾਂਜੀ, ਚਲੋ ਉਹਨਾਂ ਦਾ ਜਿਹੜਾ ਬਾਕੀ ਸਾਰਾ ਐਨਾਲਿਸਿਸ ਆ, ਆਪਾਂ ਆਪਣੀ ਸਹਿਮਤੀ ਜਾਂ ਨਾ ਸਹਿਮਤੀ ਹੋ ਸਕਦੀ ਹੈਗੀ ਆ। ਸੋ ਉਹਨਾਂ ਨੇ ਉਸ ਸੰਦਰਭ 'ਚ ਦੇਖਣਾ। ਉਹ ਕਹਿੰਦੇ ਆ ਵੀ Punjab ਇੱਕ ਬਾਰਡਰ ਸਟੇਟ ਆ, ਹਾਂ ਇਸ ਤਰ੍ਹਾਂ ਦਾ ਕਹਿੰਦੇ ਵੀ ਜਿਹੜੇ ਇਹ ਫਲਕਚੁਏਸ਼ਨਸ ਆ ਰਹੀਆਂ ਨੇ ਇਹ ਕਿਤੇ ਬਹੁਤ ਵੱਡੀ ਲਹਿਰ ਨਾ ਬਣ ਜਾਣ ਤੇ Punjab ਮੁੜ ਕੇ ਖੂਨ ਖਰਾਬੇ ਵੱਲ ਨਾ ਜਾਵੇ, ਇਹ ਤਾਂ ਉਹਨਾਂ ਨੇ ਕਿਹਾ। ਪਰ ਉਹਨਾਂ ਨੇ Bhai Amritpal Singh ਬਾਰੇ ਇਹ ਕਿਹਾ ਵੀ ਹੁਣ ਜਦੋਂ ਉਹ ਮੈਂਬਰ ਆਫ ਪਾਰਲੀਮੈਂਟ ਬਣ ਗਏ ਆ ਤਾਂ ਉਹਨਾਂ ਨੂੰ ਮੈਂਬਰ ਆਫ ਪਾਰਲੀਮੈਂਟ ਵਾਲੀਆਂ ਸਾਰੀਆਂ ਸਹੂਲਤਾਂ ਉਹ ਮਿਲਣੀਆਂ ਚਾਹੀਦੀਆਂ, ਉਹਨਾਂ ਦੀ ਮੁਕਤੀ ਹੋਣੀ ਚਾਹੀਦੀ ਆ। ਉਹ ਕਹਿੰਦਾ ਵੀ ਹੋਰ ਕਿੰਨੇ ਐਮ ਐਲ ਏਆਂ ਤੇ ਔਰ ਐਮ ਪੀਆਂ ਤੇ ਕੇਸ ਚੱਲ ਰਹੇ ਆ, ਉਹ ਲਗਾਤਾਰ ਆਪਣੀ ਜਿਹੜੀ ਜਿਹੜੀ ਲੀਗਲ ਆਸਪੈਕਟਸ ਆ ਉਹ ਵੀ ਕਰਦੇ ਆ ਤੇ ਉਹਨਾਂ ਦੇ ਕੇਸ ਵੀ ਚੱਲਦੇ ਰਹਿੰਦੇ ਹੈਗੇ ਆ। ਸੋ ਯੋਗਿੰਦਰ ਯਾਦਵ ਨੇ ਠੀਕ ਹੈ ਇੱਕ ਭਾਰਤ ਦਾ ਨਾਗਰਿਕ ਹੋਣ ਦੇ ਨਾਤੇ ਉਹਨਾਂ ਨੇ Punjab ਨੂੰ ਜਿਸ ਤਰ੍ਹਾਂ ਦੇਖਿਆ ਉਹ ਉਹਨਾਂ ਦੇ ਵਿਚਾਰ ਨੇ ਔਰ ਉਹਨਾਂ ਨੂੰ ਇਸ ਤਰ੍ਹਾਂ ਹੀ ਦੇਖਣਾ ਚਾਹੀਦਾ। ਜਿਹੜੀ ਨੈਰੇਟਿਵ ਦੀ ਲੜਾਈ ਆ ਉਹਦੇ ਵਿੱਚ ਯੋਗਿੰਦਰ ਯਾਦਵ ਦੂਜੇ ਪਾਸੇ ਖੜੇ ਆ, ਉਹਨਾਂ ਨੂੰ ਉਸ ਤਰ੍ਹਾਂ ਦੇਖਣਾ ਚਾਹੀਦਾ। ਪਰ ਜਿਹੜਾ Bhai Amritpal Singh ਦੇ ਹੱਕ ਵਿੱਚ ਉਹਨਾਂ ਦੇ ਹਾਅ ਦਾ ਨਾਮ ਮਾਰਿਆ ਮਾਰਿਆ ਚਾਹੇ ਛੋਟਾ ਜਿਹਾ ਹੀ ਮਾਰਿਆ, ਅਸੀਂ ਉਹਦਾ ਸਵਾਗਤ ਕਰਦੇ ਹਾਂ ਔਰ ਉਮੀਦ ਕਰਦੇ ਹਾਂ ਵੀ ਜਿਹੜਾ ਸੱਚਾ ਸੁੱਚਾ ਹਿੰਦੂ ਆ ਉਹ ਜਿਹੜੀਆਂ ਇਹ ਗਲਤੀਆਂ ਹੋ ਰਹੀਆਂ ਨੇ ਇੱਕ ਡੈਮੋਕ੍ਰੈਟਿਕ ਸਿਸਟਮ ਵਿੱਚ ਵੀ ਉਹਨਾਂ ਨੂੰ ਸਮਝੇਗਾ ਔਰ ਸਿੱਖਾਂ ਦੀ ਪੀੜ ਔਰ ਸਿੱਖਾਂ ਦੀ ਬੇਗਾਨਗੀ ਨੂੰ ਸਮਝਦਾ ਹੋਇਆ ਇਹ ਆਵਾਜ਼ ਆ ਨੈਸ਼ਨਲ ਲੈਵਲ ਤੇ ਉਠਾਵੇਗਾ।
ਵੱਲੋਂ ਜਿਹੜਾ ਹੈ ਐਮਰਜੈਂਸੀ ਫਿਲਮ ਦਾ ਜਿਹੜਾ ਟ੍ਰੇਲਰ ਜਿਹੜਾ ਹੈ ਪਿਛਲੇ ਦਿਨੀ ਰਿਲੀਜ਼ ਹੋਇਆ,
ਵੀ ਜਿੰਨਾ ਪਾੜਾ ਵਧੇਗਾ, ਜਿੰਨੀਆਂ ਲਕੀਰਾਂ ਸਪਸ਼ਟ ਹੋਣਗੀਆਂ ਹਨਾ ਤੇ ਵਿਰੋਧ ਦੀਆਂ ਤੇ ਦੁਸ਼ਮਣੀ ਦੀਆਂ, ਉਹ ਉਨਾ ਹੀ ਜਿਹੜਾ ਸਿੱਖ ਕੌਮ ਦੀ ਜਿਹੜੀ ਮੁਕਤੀ ਆ ਉਹ ਸਾਹਮਣੇ ਆਵੇਗੀ। ਅਸੀਂ ਅਕਾਲ ਤਖਤ ਦਾ ਜਥੇਦਾਰ ਇਹ ਲੇਲੜੀਆਂ ਕਿਉਂ ਕੱਢ ਰਿਹਾ ਵੀ ਉਹ ਫਿਲਮ ਬੰਦ ਕਰੀ ਜਾਵੇ? ਅਸੀਂ ਭੀਖ ਕਾਹਤੋਂ ਕਿਸੇ ਤੋਂ ਮੰਗ ਰਹੇ ਹਾਂ? ਇੱਕ ਇਹ ਤਾਂ ਇੱਕ ਲੜਾਈ ਆ, ਇੱਕ ਸਟਰਗਲ ਚੋਂ ਆਪਾਂ ਲੰਘ ਰਹੇ ਹੈਗੇ ਆ। ਸਾਡੇ ਲਈ ਕੇ ਪੀ ਐਸ ਗਿੱਲ ਖਲਨਾਇਕ ਆ, ਉਹਨਾਂ ਲਈ ਨਾਇਕ ਆ।
ਸੋ ਇੰਦਰਾ ਗਾਂਧੀ ਉਹਨਾਂ ਦੀ ਨਾਇਕ ਹੈ ਤੇ ਸੰਤ ਭਿੰਡਰਾਂ ਵਾਲੇ ਉਹਨਾਂ ਦੇ ਖਲਨਾਇਕ ਨੇ। ਸੋ ਇਹ ਨੈਰੇਟਿਵ ਚੋਂ ਸਾਨੂੰ ਲੱਗਦਾ, ਮੈਂ ਇਹਨੂੰ ਸਵਾਗਤਯੋਗ ਸਮਝਦਾ। ਜਿੰਨੀਆਂ ਜ਼ਿਆਦਾ ਫਿਲਮਾਂ, ਜਿੰਨੀਆਂ ਜ਼ਿਆਦਾ ਹਰ ਰੋਜ਼ ਖਬਰਾਂ ਸਿੱਖਾਂ ਦੇ ਖਿਲਾਫ ਆਉਣਗੀਆਂ, ਸਿੱਖਾਂ ਵਿੱਚ ਇੱਕ ਇੱਕ ਕੌਮ ਦੇ ਤੌਰ ਤੇ ਸੋਚਣ ਦਾ ਜਿਹੜਾ ਜਜ਼ਬਾ,
ਮਤਲਬ ਜਿਹੜੇ ਸਿੱਖ ਆਪਣੇ ਕਾਰ ਵਿਹਾਰ ਦੇ ਵਿੱਚ ਬਿਜ਼ੀ ਹੈਗੇ ਨੇ ਜਾਂ ਆਪਾਂ ਕਹੀਏ ਕਿ ਉਧਰਲੇ ਬੰਨੇ ਕੌਮੀਅਤ ਤੌਰ ਤੇ ਨਹੀਂ ਸੋਚਦੇ, ਉਹ ਜ਼ਿਹਨ ਦੇ ਵਿੱਚ ਉਹਨਾਂ ਦੇ ਉਹ ਗੱਲ ਆਉਣੀ ਚਾਲੂ ਹੋਵੇਗੀ।
ਹਾਂ ਬਿਲਕੁਲ।
Kangana Ranaut ਦੇ ਵੱਲੋਂ ਜਿਹੜਾ ਹੈ ਐਮਰਜੈਂਸੀ ਫਿਲਮ ਦਾ ਜਿਹੜਾ ਟ੍ਰੇਲਰ ਜਿਹੜਾ ਹੈ ਪਿਛਲੇ ਦਿਨੀ ਰਿਲੀਜ਼ ਹੋਇਆ ਔਰ Punjab ਦੇ ਵਿੱਚ ਖਾਸ ਕਰਕੇ ਸਿੱਖ ਭਾਈਚਾਰੇ ਦਾ, ਉਸ ਦੇ ਵਿੱਚ ਸਿੱਖਾਂ ਦੀ ਜਿਹੜੀ ਹੈ ਕਿਰਦਾਰਕੁਸ਼ੀ ਕਰਨ ਦੀ ਕੋਸ਼ਿਸ਼ ਕੀਤੀ ਗਈ, ਖਾਸ ਕਰਕੇ ਸੰਤ ਜਰਨੈਲ ਸਿੰਘ ਹੁਣਾਂ ਦਾ, ਉਹਨਾਂ ਦੇ ਬਾਰੇ ਜੋ ਕੁਝ ਆਪਣੇ ਵੱਲੋਂ ਹੀ ਜੋ ਕੁਝ ਲਗਾਇਆ ਗਿਆ। ਸਰਦਾਰ avtar singh ਜੀ, ਕੀ ਕਹੋਗੇ ਤੁਸੀਂ ਜਿਸ ਤਰੀਕੇ ਦੇ ਨਾਲ ਲੱਗ ਇਹੀ ਰਿਹਾ ਕਿ ਇਹ ਜਿਹੜੀ ਫਿਲਮ ਹੈਗੀ ਹੈ ਸਿੱਖਾਂ ਦੀ ਪੂਰੀ ਕਿਰਦਾਰਕੁਸ਼ੀ ਕਰੇਗੀ, ਤੁਸੀਂ ਇਹਦੇ ਬਾਰੇ ਕੀ ਸੋਚਦੇ ਹੋ?
ਹਾਂਜੀ, ਸੋ ਮੈਂ ਤਾਂ ਇਹਦਾ ਸਵਾਗਤ ਕਰਦਾ ਹੈਗਾ ਵੀ ਆਮ ਤੌਰ ਤੇ ਤਾਂ ਅਕਾਲ ਤਖਤ ਦੇ ਜਥੇਦਾਰ ਨੇ ਇਹਦਾ ਵਿਰੋਧ ਕਰਿਆ, ਪਰ ਮੈਂ ਇਹਦਾ ਸਵਾਗਤ ਕਰਦਾ। ਆਪਾਂ ਤਾਂ ਲਗਾਤਾਰ ਇਹ ਕਹਿ ਰਹੇ ਹੈਗੇ ਆ ਵੀ ਜਿੰਨਾ ਪਾੜਾ ਵਧੇਗਾ, ਜਿੰਨੀਆਂ ਲਕੀਰਾਂ ਸਪਸ਼ਟ ਹੋਣਗੀਆਂ ਹਨਾ ਤੇ ਵਿਰੋਧ ਦੀਆਂ ਤੇ ਦੁਸ਼ਮਣੀ ਦੀਆਂ, ਉਹ ਉਨਾ ਹੀ ਜਿਹੜਾ ਸਿੱਖ ਕੌਮ ਦੀ ਜਿਹੜੀ ਮੁਕਤੀ ਆ ਉਹ ਸਾਹਮਣੇ ਆਵੇਗੀ। ਅਸੀਂ ਅਕਾਲ ਤਖਤ ਦਾ ਜਥੇਦਾਰ ਇਹ ਲੇਲੜੀਆਂ ਕਿਉਂ ਕੱਢ ਰਿਹਾ ਵੀ ਉਹ ਫਿਲਮ ਬੰਦ ਕਰੀ ਜਾਵੇ? ਅਸੀਂ ਭੀਖ ਕਾਹਤੋਂ ਕਿਸੇ ਤੋਂ ਮੰਗ ਰਹੇ ਹਾਂ? ਉਹਨਾਂ ਦੇ ਨਾਇਕ ਵੱਖਰੇ ਆ, ਸਾਡੇ ਨਾਇਕ, ਲੜਾਈ ਉਹ ਇਹ ਹੈਗੀ ਆ ਸੰਘਰਸ਼ ਹੀ ਇਹ ਹੈਗਾ।
ਜੀ ਜੀ, ਮਤਲਬ ਤੁਸੀਂ ਇਹਨੂੰ ਇਸ ਐਂਗਲ ਤੋਂ ਦੇਖਦੇ ਹੋ ਵੀ ਠੀਕ ਹੈ, ਪੋਜ਼ਿਟਿਵ ਹੈ।
ਬਿਲਕੁਲ ਹਾਂ, ਵੀ ਤੁਹਾਡੇ ਨਾਇਕ ਸਾਡੇ ਖਲਨਾਇਕ ਨੇ, ਇੰਦਰਾ ਗਾਂਧੀ ਸਾਡੀ ਖਲਨਾਇਕ ਆ, ਤੁਹਾਡੀ ਨਾਇਕ ਆ।
ਜੀ।
ਅਸੀਂ ਕੋਈ ਸਿੱਖ ਜਿਹੜਾ ਦਰਦਮੰਦ ਹੈ ਉਹ ਕਦੇ ਇੰਦਰਾ ਗਾਂਧੀ ਬਾਰੇ ਪੋਜ਼ਿਟਿਵ ਫਿਲਮ ਬਣਾ ਦੂਗਾ?
ਹੂੰ
ਕਿਸੇ ਕਿਸੇ ਦਰਦਮੰਦ ਸਿੱਖ ਦੇ ਮਨ ਵਿੱਚ ਇੰਦਰਾ ਗਾਂਧੀ ਲਈ ਚੰਗਾ ਵਿਚਾਰ ਹੈਗਾ? ਬਿਲਕੁਲ ਨਹੀਂ ਹੈਗਾ। ਸੋ ਉਸੇ ਤਰ੍ਹਾਂ ਉਹਨਾਂ ਦੇ ਮਨ ਵਿੱਚ ਸੰਤ ਭਿੰਡਰਾਂ ਵਾਲਿਆਂ ਬਾਰੇ ਚੰਗਾ ਵਿਚਾਰ ਨਹੀਂ ਹੋਣਾ ਚਾਹੀਦਾ। ਇੱਕ ਇਹ ਤਾਂ ਇੱਕ ਲੜਾਈ ਆ, ਇੱਕ ਸਟਰਗਲ ਚੋਂ ਆਪਾਂ ਲੰਘ ਰਹੇ ਹੈਗੇ ਆ। ਸਾਡੇ ਲਈ ਕੇਪੀਐਸ ਗਿੱਲ ਖਲਨਾਇਕ ਆ, ਉਹਨਾਂ ਲਈ ਨਾਇਕ ਆ, ਹਨਾ। ਸਾਡੇ ਲਈ ਸ਼ਹੀਦ ਭਾਈ ਬੇਅੰਤ ਸਿੰਘ ਸਾਡਾ ਅਮਰ ਸ਼ਹੀਦ ਆ, ਉਹਨਾਂ ਲਈ ਖਲਨਾਇਕ ਆ। ਉਹ ਇਹ ਤਾਂ ਰੋਂਦੇ ਆ ਵੀ ਉਹਦਾ ਬੇਟਾ ਐਮਪੀ ਬਣ ਗਿਆ ਨਾ।
ਜੀ ਜੀ।
ਸੋ ਇਹ ਤਾਂ ਨੈਰੇਟਿਵ ਦੀ ਲੜਾਈ ਆ, ਨੈਰੇਟਿਵ ਦੀ ਲੜਾਈ ਲਕੀਰਾਂ ਸਪਸ਼ਟ ਕਰਦੀ ਹੈਗੀ ਆ। ਸੋ ਜਥੇਦਾਰ ਸਾਹਿਬ ਜੇ ਇਹ ਬਿਆਨ ਦਿੰਦੇ ਨਾ ਵੀ ਇਹ ਬਹੁਤ ਸਵਾਗਤਯੋਗ ਕਦਮ ਹੈਗਾ, ਭਾਰਤ ਦੇ ਜਿਹੜੇ ਸਮੁੱਚੇ ਫਿਲਮ ਇੰਡਸਟਰੀ ਦੇ ਜਾਂ ਜਿਹੜੇ ਜਰਨਲਿਸਟ ਆ ਉਹਨਾਂ ਨੂੰ ਇਸ ਤਰ੍ਹਾਂ ਦੇ ਕੰਮ ਬਹੁਤ ਕਰਨੇ ਚਾਹੀਦੇ ਆ ਤਾਂ ਕਿ ਸਿੱਖਾਂ ਵਿੱਚ ਬੇਗਾਨਗੀ ਦੀ ਭਾਵਨਾ ਹੋਰ ਜ਼ਿਆਦਾ ਵੱਧ ਜਾਵੇ, ਲਕੀਰਾਂ ਸਪਸ਼ਟ ਹੋ ਜਾਣ ਤੇ ਸਿੱਖਾਂ ਦੀ ਜਿਹੜੀ ਮੁਕਤੀ ਆ ਉਹ ਨੇੜੇ ਆ ਜਾਵੇ।
ਹੂੰ ਜੀ।
ਜਦੋਂ ਅਕਾਲ ਤਖਤ ਤੋਂ ਇਹ ਬਿਆਨ ਆਊਗਾ ਸਾਰੇ ਚੁੱਪ ਕਰ ਜਾਣਗੇ, ਅੱਗੇ ਤੋਂ ਕੋਈ ਫਿਲਮ ਨਹੀਂ ਬਣੂਗੀ। ਸੋ ਇਹ ਨੈਰੇਟਿਵ ਦੀ ਲੜਾਈ ਹੈਗੀ ਆ। ਅਸੀਂ ਕਦੇ ਵੀ ਕੇਪੀਐਸ ਗਿੱਲ ਦੇ ਹੱਕ ਵਿੱਚ ਜਾਂ ਹਮਾਇਤ ਵਿੱਚ ਫਿਲਮ ਨਹੀਂ ਬਣਾ ਸਕਦੇ, ਉਹਨੇ ਜ਼ੁਲਮ ਕਰਿਆ, ਸਾਡਾ ਉਹ ਖਲਨਾਇਕ ਆ, ਇਹਨਾਂ ਲੋਕਾਂ ਦਾ ਨਾਇਕ ਆ। ਸੋ ਇੰਦਰਾ ਗਾਂਧੀ ਉਹਨਾਂ ਦੀ ਨਾਇਕ ਆ ਤੇ ਸੰਤ ਭਿੰਡਰਾਂ ਵਾਲੇ ਉਹਨਾਂ ਦੇ ਖਲਨਾਇਕ ਨੇ। ਸੋ ਇਹ ਨੈਰੇਟਿਵ ਚੋਂ ਸਾਨੂੰ ਲੱਗਦਾ, ਮੈਂ ਇਹਨੂੰ ਸਵਾਗਤਯੋਗ ਸਮਝਦਾ। ਜਿੰਨੀਆਂ ਜ਼ਿਆਦਾ ਫਿਲਮਾਂ, ਜਿੰਨੀਆਂ ਜ਼ਿਆਦਾ ਹਰ ਰੋਜ਼ ਖਬਰਾਂ ਸਿੱਖਾਂ ਦੇ ਖਿਲਾਫ ਆਉਣਗੀਆਂ, ਸਿੱਖਾਂ ਵਿੱਚ ਇੱਕ ਇੱਕ ਕੌਮ ਦੇ ਤੌਰ ਤੇ ਸੋਚਣ ਦਾ ਜਿਹੜਾ ਜਜ਼ਬਾ ਪੈਦਾ
ਹੂੰ ਮਤਲਬ ਜਿਹੜੇ ਸਿੱਖ ਆਪਣੇ ਕਾਰ ਵਿਹਾਰ ਦੇ ਵਿੱਚ ਬਿਜ਼ੀ ਹੈਗੇ ਨੇ ਜਾਂ ਆਪਾਂ ਕਹੀਏ ਕਿ ਉਧਰਲੇ ਬੰਨੇ ਕੌਮੀਅਤ ਤੌਰ ਤੇ ਨਹੀਂ ਸੋਚਦੇ, ਉਹ ਜ਼ਿਹਨ ਦੇ ਵਿੱਚ ਉਹਨਾਂ ਦੇ ਉਹ ਗੱਲ ਆਉਣੀ ਚਾਲੂ ਹੋਵੇਗੀ।
ਨਹੀਂ ਸੋਚਦੇ। ਬਿਲਕੁਲ, ਹਾਂਜੀ ਹਾਂਜੀ, ਹਾਂ ਬਿਲਕੁਲ। ਜਦੋਂ ਤੱਕ ਹਰ ਸਿੱਖ ਦੇ ਮਨ ਵਿੱਚ ਕੌਮੀਅਤ ਦਾ ਜਜ਼ਬਾ ਨਹੀਂ ਭਰਦਾ, ਉਦੋਂ ਤੱਕ ਤੁਹਾਡਾ ਜਿਹੜਾ ਅਗਲਾ ਸਟੈਪ ਆ, ਮੈਂ ਕਿਹਾ ਨਾ ਵੀ ਮਾਈਕਰੋ ਨੈਸ਼ਨਲਿਸਟ ਮੂਵਮੈਂਟ ਨਹੀਂ ਚਾਹੀਦੀ ਸਾਨੂੰ, ਪਿਓਰ ਨੈਸ਼ਨਲਿਸਟ ਮੂਵਮੈਂਟ ਚਾਹੀਦੀ ਹੈ ਜਿਹਦੇ ਵਿੱਚ ਇੱਕ ਇੱਕ ਬੰਦਾ ਨੈਸ਼ਨਲਿਸਟ ਹੋਵੇ।
ਹੂੰ ਜੀ। ਹੂੰ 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 ਹੂੰ
ਸੋ ਇੰਡੀਅਨ ਨੈਸ਼ਨਲ ਮੂਵਮੈਂਟ ਵਿੱਚ ਇੱਕ ਇੱਕ ਬੰਦਾ ਨੈਸ਼ਨਲਿਸਟ ਸੀ, ਤਾਂ ਉਹਨਾਂ ਨੇ ਆਪਣਾ ਮੁਲਕ ਸਿਰਜਿਆ।
ਹੂੰ
ਸੋ ਇਸ ਤਰ੍ਹਾਂ ਦੀਆਂ ਫਿਲਮਾਂ ਆਉਣ ਸਵਾਗਤਯੋਗ ਹੈਗਾ। ਹੋਰ ਜਿਹੜੇ ਸਾਡੇ ਨਾਇਕ ਨੇ ਉਹਨਾਂ ਦੀ ਜਿੰਨੀ ਕਿਰਦਾਰਕੁਸ਼ੀ ਇੰਡੀਅਨ ਮੀਡੀਆ ਤੇ ਇੰਡੀਅਨ ਜਿਹੜੇ ਫਿਲਮ ਮੇਕਰ ਆ ਉਹ ਕਰਨਗੇ, ਉਹਨਾਂ ਸਿੱਖਾਂ ਵਿੱਚ ਕੌਮੀ ਜਜ਼ਬਾ ਮਜ਼ਬੂਤ ਹੋਵੇਗਾ, ਲਕੀਰਾਂ ਸਪਸ਼ਟ ਹੋਣਗੀਆਂ, ਤਾਂ ਤਾਂ ਹੀ ਸਾਡਾ ਜਿਹੜਾ ਅਗਲਾ ਮੰਜ਼ਿਲ ਆ ਉਹ ਸਾਡੇ ਸਾਹਮਣੇ ਆਉਣੀ ਹੈਗੀ।
ਹੂੰ ਹੂੰ ਜੀ ਬਿਲਕੁਲ ਜੀ। ਤੇ ਦੂਜੇ ਬੰਨੇ ਗੱਲਬਾਤ ਕਰ ਲੈਂਦੇ ਹਾਂ ਯੋਗਿੰਦਰ ਯਾਦਵ ਦੀ, ਜਿਹਨੇ ਕਿ Bhai Amritpal Singh ਹੁਣਾਂ ਦੇ ਆਪਾਂ ਕਹੀਏ ਕਿ ਹੱਕ ਦੇ ਵਿੱਚ ਇੱਕ ਹਾਅ ਦਾ ਨਾਰਾ ਮਾਰਿਆ ਹੈ। ਭਾਵੇਂ ਬਾਅਦ ਦੇ ਵਿੱਚ ਉਹ ਗੱਲ ਜਿਹੜੀ ਹੈ ਗੋਲਮੋਲ ਕਰਕੇ ਦੂਜੇ ਬੰਨੇ ਲੈ ਜਾਂਦੇ ਨੇ, ਪਰ ਕਿਤੇ ਨਾ ਕਿਤੇ ਉਹਨਾਂ ਨੇ ਕਿਹਾ ਵੀ ਉਹਨਾਂ ਨੂੰ ਹੁਣ ਜਿਹੜਾ ਹੈ ਜਦੋਂ ਮੈਂਬਰ ਆਫ ਪਾਰਲੀਮੈਂਟ ਬਣ ਗਏ ਨੇ, ਬਾਹਰ ਜਿਹੜਾ ਹੈ ਛੱਡ ਦੇਣਾ ਚਾਹੀਦਾ। ਕਿਵੇਂ ਦੇਖਦੇ ਹੋ ਤੁਸੀਂ ਇਸ ਨੂੰ?
ਹਾਂਜੀ, ਚਲੋ ਉਹਨਾਂ ਦਾ ਜਿਹੜਾ ਬਾਕੀ ਸਾਰਾ ਐਨਾਲਿਸਿਸ ਆ, ਆਪਾਂ ਆਪਣੀ ਸਹਿਮਤੀ ਜਾਂ ਨਾ ਸਹਿਮਤੀ ਹੋ ਸਕਦੀ ਹੈਗੀ ਆ। ਸੋ ਉਹਨਾਂ ਨੇ ਉਸ ਸੰਦਰਭ 'ਚ ਦੇਖਣਾ।
ਹੂੰ
ਉਹ ਕਹਿੰਦੇ ਆ ਵੀ Punjab ਇੱਕ ਬਾਰਡਰ ਸਟੇਟ ਆ, ਇਸ ਤਰ੍ਹਾਂ ਦਾ ਕਹਿੰਦੇ ਵੀ ਜਿਹੜੇ ਇਹ ਫਲਕਚੁਏਸ਼ਨਸ ਆ ਰਹੀਆਂ ਨੇ ਇਹ ਕਿਤੇ ਬਹੁਤ ਵੱਡੀ ਲਹਿਰ ਨਾ ਬਣ ਜਾਣ ਤੇ Punjab ਮੁੜ ਕੇ ਖੂਨ ਖਰਾਬੇ ਵੱਲ ਨਾ ਜਾਵੇ, ਇਹ ਤਾਂ ਉਹਨਾਂ ਨੇ ਕਿਹਾ।
ਹੂੰ ਹੂੰ
ਪਰ ਉਹਨਾਂ ਨੇ Bhai Amritpal Singh ਬਾਰੇ ਇਹ ਕਿਹਾ ਵੀ ਹੁਣ ਜਦੋਂ ਉਹ ਮੈਂਬਰ ਆਫ ਪਾਰਲੀਮੈਂਟ ਬਣ ਗਏ ਆ ਤਾਂ ਉਹਨਾਂ ਨੂੰ ਮੈਂਬਰ ਆਫ ਪਾਰਲੀਮੈਂਟ ਵਾਲੀਆਂ ਸਾਰੀਆਂ ਸਹੂਲਤਾਂ ਉਹ ਮਿਲਣੀਆਂ ਚਾਹੀਦੀਆਂ, ਉਹਨਾਂ ਦੀ ਮੁਕਤੀ ਹੋਣੀ ਚਾਹੀਦੀ ਆ। ਉਹ ਕਹਿੰਦਾ ਵੀ ਹੋਰ ਕਿੰਨੇ ਐਮ ਐਲ ਏਆਂ ਤੇ ਔਰ ਐਮ ਪੀਆਂ ਤੇ ਕੇਸ ਚੱਲ ਰਹੇ ਆ, ਉਹ ਲਗਾਤਾਰ ਆਪਣੀ ਜਿਹੜੀ ਜਿਹੜੀ ਲੀਗਲ ਆਸਪੈਕਟਸ ਆ ਉਹ ਵੀ ਕਰਦੇ ਆ ਤੇ ਉਹਨਾਂ ਦੇ ਕੇਸ ਵੀ ਚੱਲਦੇ ਰਹਿੰਦੇ ਹੈਗੇ ਆ।
ਜੀ ਜੀ। ਹੂੰ
ਸੋ ਯੋਗਿੰਦਰ ਯਾਦਵ ਨੇ ਠੀਕ ਹੈ ਇੱਕ ਭਾਰਤ ਦਾ ਨਾਗਰਿਕ ਹੋਣ ਦੇ ਨਾਤੇ ਉਹਨਾਂ ਨੇ Punjab ਨੂੰ ਜਿਸ ਤਰ੍ਹਾਂ ਦੇਖਿਆ, ਉਹ ਉਹਨਾਂ ਦੇ ਵਿਚਾਰ ਨੇ ਔਰ ਉਹਨਾਂ ਨੂੰ ਇਸ ਤਰ੍ਹਾਂ ਹੀ ਦੇਖਣਾ ਚਾਹੀਦਾ। ਜਿਹੜੀ ਨੈਰੇਟਿਵ ਦੀ ਲੜਾਈ ਆ ਉਹਦੇ ਵਿੱਚ ਯੋਗਿੰਦਰ ਯਾਦਵ ਦੂਜੇ ਪਾਸੇ ਖੜੇ ਆ, ਉਹਨਾਂ ਨੂੰ ਉਸ ਤਰ੍ਹਾਂ ਦੇਖਣਾ ਚਾਹੀਦਾ।
ਹੂੰ ਹੂੰ ਬਿਲਕੁਲ।
ਪਰ ਜਿਹੜਾ Bhai Amritpal Singh ਦੇ ਹੱਕ ਵਿੱਚ ਉਹਨਾਂ ਦੇ ਹਾ ਦਾ ਨਾਮ ਮਾਰਿਆ ਮਾਰਿਆ, ਚਾਹੇ ਛੋਟਾ ਜਿਹਾ ਹੀ ਮਾਰਿਆ, ਅਸੀਂ ਉਹਦਾ ਸਵਾਗਤ ਕਰਦੇ ਹਾਂ ਔਰ ਉਮੀਦ ਕਰਦੇ ਹਾਂ ਵੀ ਜਿਹੜਾ ਸੱਚਾ ਸੁੱਚਾ ਹਿੰਦੂ ਆ ਉਹ ਜਿਹੜੀਆਂ ਇਹ ਗਲਤੀਆਂ ਹੋ ਰਹੀਆਂ ਨੇ ਇੱਕ ਡੈਮੋਕ੍ਰੈਟਿਕ ਸਿਸਟਮ ਵਿੱਚ ਵੀ ਉਹਨਾਂ ਨੂੰ ਸਮਝੇਗਾ ਔਰ ਸਿੱਖਾਂ ਦੀ ਪੀੜ ਔਰ ਸਿੱਖਾਂ ਦੀ ਬੇਗਾਨਗੀ ਨੂੰ ਸਮਝਦਾ ਹੋਇਆ ਇਹ ਆਵਾਜ਼ ਆ ਨੈਸ਼ਨਲ ਲੈਵਲ ਤੇ ਉਠਾਵੇਗਾ।
ਹੂੰ ਹੂੰ।